ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਛਹਿਰੇ ਦੀ ਕਟਾਈ ਕਰਨ ਦਾ ਤਰੀਕਾ ਦੱਸਦੇ ਹਾਂ, ਕਿਸ ਤਰ੍ਹਾਂ ਕਛਹਿਰੇ ਦੀ ਕਟਾਈ ਕੀਤੀ ਜਾਂਦੀ ਹੈ। ਦੇਖੋ ਜੀ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਮੈਨੂੰ ਜਿਹੜਾ ਤੁਹਾਨੂੰ ਘੇਰ ਜਿੰਨਾ ਚਾਹੀਦਾ ਹੋਇਆ ਆਪਣੇ ਕਛਹਿਰੇ ਦਾ ਘੇਰ ਨਾਪ ਲੈਣਾ, ਕਿੰਨੇ ਇੰਚ ਚਾਹੀਦਾ। ਮੈਨੂੰ ਤੀਹ ਇੰਚ ਚਾਹੀਦਾ ਸੀ ਜੀ। ਇਸ ਤਰ੍ਹਾਂ ਇੱਕ ਪਾਸੇ ਇੰਚੀ ਟੇਪ ਰੱਖ ਕੇ ਲੰਬਾਈ ਉਤਾਰੀ ਆਪਾਂ ਕਛਹਿਰੇ ਦੀ ਘੇਰ ਤੀਹ ਇੰਚ ਦੀ ਮੈਂ ਲੰਬਾਈ ਉਤਾਰ ਲਈ। ਉਸ ਤੋਂ ਬਾਅਦ ਤੁਸੀਂ ਆਪਣੇ ਘੇਰ ਜਿਹੜਾ ਕਛਹਿਰਾ ਹੈਗਾ ਉਹਦੀ ਲੰਬਾਈ ਘੇਰ ਤਾਂ ਨਾਪ ਹੀ ਲੈਣਾ। ਉਸ ਤੋਂ ਬਾਅਦ ਤੁਸੀਂ ਲੰਬਾਈ ਨਾਪਣੀ ਆ, ਕਿੰਨੇ ਇੰਚ ਚਾਹੀਦੀ ਆ। ਚੌਦਾਂ ਇੰਚ ਚਾਹੀਦੀ ਆ। ਚੌਦਾਂ ਇੰਚ ਦੇ ਵਿੱਚੋਂ ਇਹ ਬਾਰਾਂ ਇੰਚ ਤਿਆਰ ਹੋ ਜਾਣਾ, ਦੋ ਇੰਚ ਇਹਦਾ ਨੇਫੇ 'ਚ ਆ ਜਾਣਾ, ਠੀਕ ਹੈ ਜੀ। ਦੋ ਇੰਚ ਐਕਸਟਰਾ ਮਾਰਜਨ ਰੱਖ ਲਿਓ ਜਿੰਨੀ ਤੁਹਾਡੀ ਕਛਹਿਰੇ ਦੀ ਲੰਬਾਈ ਹੋਈ। ਹੁਣ ਆਪਾਂ ਇਹ ਕਟਾਈ ਕੀਤੀ ਹੈ ਜੀ, ਇਹ ਇੱਕ ਪਾਸਿਓਂ ਬੰਦ ਆ, ਦੂਸਰੇ ਪਾਸੇ ਇਹਦੀ ਆਪਾਂ ਇੱਥੇ ਸੀਨ ਲਗਾ ਲੈਣੀ ਆ। ਆ ਲਓ ਜੀ, ਇਸ ਤਰ੍ਹਾਂ ਦੂਸਰੇ ਪਾਸੇ ਇਸ ਤਰ੍ਹਾਂ ਸੀਨ ਲਗਾ ਲੈਣੀ ਆ। ਸੀਨ ਲਗਾਉਣ ਤੋਂ ਬਾਅਦ ਇੱਥੇ ਜਿਹੜਾ ਹੈਗਾ ਸੈਂਟਰ 'ਚ ਪਹਿਲਾਂ ਹੀ ਕੱਟ ਲਗਾ ਲਿਓ ਦੋਨੇ ਪਾਸੇ, ਜਿਹੜੇ ਪਾਸੇ ਬੰਦ ਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਜਿਹੜਾ ਇਹ ਇੱਥੇ ਜਿੱਥੇ ਆਪਾਂ ਕੱਟ ਲਗਾਇਆ, ਕੱਟ ਦੇ ਨਾਲ ਆਹ ਵਾਲੀ ਸੀਨ ਮੈਚ ਕਰ ਦੇਣੀ ਆ, ਆਹ ਵਾਲੀ, ਠੀਕ ਹੈ ਜੀ, ਇਸ ਤਰ੍ਹਾਂ। ਤੇ ਹਾਂਜੀ, ਆਪਾਂ ਇਸ ਤਰ੍ਹਾਂ ਨਾ ਇਹਨੂੰ ਜਿਹੜਾ ਕੱਟ ਆ ਵਾਲਾ ਇੱਕ ਪਾਸੇ ਦੇ ਜਿਹੜੇ ਪਾਸੇ ਬੰਦ ਆਪਾਂ ਕੱਟ ਲਗਾਇਆਗਾ, ਉੱਥੇ ਕੱਟ ਦੇ ਨਾਲ ਆਹ ਵਾਲੀ ਸੀਨ ਮੈਚ ਕਰ ਦੇਣੀ ਆ। ਸੀਨ ਨੂੰ ਇੱਥੋਂ ਪੱਕਾ ਕਰ ਲਿਓ, ਥੋੜੀ ਜਿਹੀ ਕੱਚੀ ਸੀਨ ਆ, ਮੈਂ ਦੁਬਾਰਾ ਤੋਂ ਪੱਕੀ ਕਰੂੰਗੀ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਫਿਰ ਤੁਸੀਂ ਇਹਦੇ ਤੇ ਸੀਨ ਤੁਹਾਨੂੰ ਮੈਂ ਦੱਸਦੀ ਆ ਕਿੱਥੇ ਕਿੱਥੇ ਲਗਾਉਣੀ ਆ। ਫਿਰ ਇਹ ਇੱਕ ਤਰ੍ਹਾਂ ਥੈਲੀ ਬਣ ਕੇ ਰੈਡੀ ਹੋ ਜੂਗੀ। ਇੱਕ ਰੇਪ ਥੈਲੀ ਦਾ ਕਛਹਿਰਾ ਕੱਟਿਆ ਜਾਂਦਾ, ਇੱਕ ਸਿੰਪਲ ਇਸ ਤਰ੍ਹਾਂ ਥੈਲੀ ਬਣਦੀ ਆ, ਉਹਦਾ ਕਛਹਿਰਾ ਕੱਟਿਆ ਜਾਂਦਾ। ਆਪਾਂ ਇਸ ਤਰ੍ਹਾਂ ਕੱਟਾਂਗੇ, ਠੀਕ ਹੈ ਜੀ। ਉਸ ਦੀ ਕਟਾਈ ਵੀ ਜੇ ਤੁਸੀਂ ਜਾਣਨਾ ਚਾਹੁੰਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਤੁਹਾਨੂੰ ਉਸ ਕਛਹਿਰੇ ਦੀ ਵੀ ਕਟਾਈ ਦੱਸ ਦੇਵਾਂਗੇ, ਜਿਹੜਾ ਕਿ ਵੱਡਾ ਰੇਪ ਵਾਲ ਪੈ ਕੇ ਕਛਹਿਰੇ ਦੀ ਕਟਾਈ ਕੀਤੀ ਜਾਂਦੀ ਆ, ਠੀਕ ਹੈ ਜੀ। ਆਹ ਦੇਖੋ, ਹੁਣ ਆਹ ਕੱਟ ਦੇ ਨਾਲ ਆਪਾਂ ਮਿਲਾ ਲਈ ਸੀਨ ਇਸ ਤਰ੍ਹਾਂ। ਹੁਣ ਤੁਸੀਂ ਕੀ ਕਰਨਾ ਵੀਰੇ, ਇੱਥੇ ਸੀਨ ਲਗਾਉਣੀ ਆ ਦੋਨੇ ਪਾਸੇ ਇੱਥੇ, ਠੀਕ ਹੈ ਜੀ। ਇੱਥੇ ਦੋਨੇ ਪਾਸੇ ਸੀਨ ਲਗਾ ਲੈਣੀ ਆ। ਫਿਰ ਮੈਂ ਤੁਹਾਨੂੰ ਦੱਸਦੀ ਆ। ਇੱਕ ਦੇਖੋ, ਜਦੋਂ ਆਪਣੀ ਉਵੇਂ ਲੈਂਥ ਸੀਗੀ ਇਸ ਤਰ੍ਹਾਂ ਤਾਂ ਘੇਰ ਆਪਣਾ ਦੇਖੋ ਤੀਹ ਇੰਚ ਹੀ ਕੱਟਿਆ ਆਪਾਂ, ਇਹ ਜਦੋਂ ਰੇਬ ਕਰ ਦਿੱਤਾ ਚੌਂਤੀ ਇੰਚ ਹੋ ਜਾਣਾ। ਲਓ ਜੀ, ਤੇਤੀ ਇੰਚ ਹੋ ਗਿਆ ਇਹ, ਠੀਕ ਹੈ ਜੀ। ਤਿੰਨ ਇੰਚ ਘੇਰ ਵੱਧ ਗਿਆ ਉਦੋਂ, ਫਿਰ ਇਸ ਤਰ੍ਹਾਂ ਵੱਧ ਜਾਂਦਾ ਹੁੰਦਾ। ਹੁਣ ਆਪਾਂ ਇੱਥੇ ਆਹ ਸੀਨਾ ਲਗਾ ਲਈਏ ਦੋਨੇ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਹੁਣ ਆਹ ਦੇਖੋ, ਆ ਦੋਨੇ ਸੀਨਾਂ ਵੀਰੇ ਨੇੜੇ ਕਰਕੇ ਦਿਖਾ ਦਿਓ। ਆ ਦੋਨੇ ਸੀਨਾਂ ਆਪਾਂ ਲਗਾ ਦਿੱਤੀਆਂ ਸਾਈਡ ਵਾਲੀਆਂ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਕੱਟ ਲਗਾਵਾਂਗੇ ਛੋਟਾ ਜਿਹਾ ਤੇ ਇੱਥੋਂ ਆਪਾਂ ਵਿਚਾਲਿਓ ਸੈਂਟਰ ਚੋਂ ਕਟਾਈ ਕਰਨੀ ਆ, ਠੀਕ ਹੈ। ਕਿਸ ਤਰ੍ਹਾਂ ਕਰਨੀ, ਜਾਂ ਤਾਂ ਤੁਸੀਂ ਮਾਰਕਿੰਗ ਨਾ ਕਰ ਲਿਓ, ਲਗਾ ਲਿਓ, ਤੇ ਨਹੀਂ ਮਾਰਕਿੰਗ ਵੈਸੇ ਲਗਾ ਕਰ ਲਓਗੇ ਤਾਂ ਠੀਕ ਹੈ, ਨਹੀਂ ਤੁਸੀਂ ਮਾਰਕਿੰਗ ਲਗਾ ਕੇ ਫਿਰ ਕਰ ਲਿਓ, ਠੀਕ ਹੈ। ਇਸ ਤਰ੍ਹਾਂ ਮਾਰਕਿੰਗ ਕਰ ਲਈ ਆਪਾਂ, ਲਾਈਟ ਜੀ ਕਰ ਦਿੱਤੀ, ਠੀਕ ਹੈ। ਹੁਣ ਤੁਸੀਂ ਇੱਥੋਂ ਇੱਕ ਪੱਲਾ ਕੱਟਣਾ, ਦੋਨੇ ਨਾ ਕੱਟ ਦਿਓ, ਉੱਪਰਲਾ ਉੱਪਰਲਾ ਪੱਲਾ ਕੱਟਣਾ ਆਪਾਂ, ਠੀਕ ਹੈ। ਇਹਨੂੰ ਇੱਥੇ ਕੱਟ ਲਗਾ ਲਿਓ ਇਸ ਤਰ੍ਹਾਂ ਛੋਟਾ ਜਿਹਾ, ਜਿੱਕੇ ਆਪਣੀ ਕੈਂਚੀ ਵਿੱਚ ਪੈਂਦੀ ਹੋ ਜਾਊਗੀ, ਤੇ ਫਿਰ ਇਹਦੇ ਨਾਲ ਤੁਸੀਂ ਇੱਕ ਪੱਲੇ ਦਾ ਕਟਾਈ ਉੱਪਰਲੇ ਦੀ ਕਰਿਓ, ਠੀਕ ਹੈ।
ਹਾਂਜੀ, ਇਸ ਤਰ੍ਹਾਂ ਕੱਟ ਲਗਾ ਲੈਣਾ ਤੇ ਜਦੋਂ ਕੈਂਚੀ ਉੱਪਰ ਉੱਪਰਲਾ ਪੱਲਾ ਇਕੱਲਾ ਕੱਟਣਾ ਵੀਰੇ, ਦੋਨੇ ਨਾ ਕੱਟ ਦਿਓ, ਫਿਰ ਤੁਹਾਡਾ ਨਹੀਂ ਸਹੀ ਨਹੀਂ ਹੋਊਗਾ। ਆਹ ਦੇਖੋ, ਉੱਪਰਲਾ ਉੱਪਰਲਾ। ਬਜ਼ਾਰੂ ਕਛਹਿਰੇ ਜੇ ਆਪਾਂ ਵਰਤ ਤਾਂ ਲੈਂਦੇ ਹਾਂ, ਉਹ ਥੋੜ੍ਹੇ ਜਿਹੇ ਦਿਨ ਹੀ ਵਰਤੋਂ ਦੇ ਵਿੱਚ ਰਹਿੰਦੇ ਆ, ਮੁੜ ਕੇ ਖਰਾਬ ਹੋ ਜਾਂਦੇ ਆ। ਇਹੀ ਹੀ ਕਛਹਿਰਾ ਘਰੇ ਬਣਾ ਕੇ ਹੀ ਸੈੱਟ ਰਹਿੰਦਾ। ਹੁਣ ਤੁਸੀਂ ਕੀ ਕਰਨਾ, ਹੁਣ ਇਹਨੂੰ ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ। ਆਹ ਦੇਖੋ। ਹਾਂਜੀ, ਹੁਣ ਆਪਾਂ ਉੱਥੋਂ ਨੋਕਾਂ ਤੋਂ ਚੱਕ ਲੈਣਾ ਉਹਨੂੰ ਤੇ ਚੱਕ ਕੇ ਆਹ ਦੇਖੋ, ਇਸ ਤਰ੍ਹਾਂ ਬਣ ਜੂ ਇਹ। ਠੀਕ ਹੈ ਜੀ, ਇਸ ਤਰ੍ਹਾਂ ਝਿਣਕ ਦਿਓ ਥੋੜ੍ਹਾ ਜਿਹਾ, ਝਿਣਕ ਕੇ ਬਲ ਵਗੈਰਾ ਸੈਟਿੰਗ ਹੋ ਜੂਗੀ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਹੁਣ ਇੱਧਰਲੇ ਪਾਸੇ ਤਾਂ ਆਪਣਾ ਇੱਧਰਲੇ ਪਾਸੇ ਨੇਫਾ ਆਊਗਾ ਜੀ। ਇਹਨੂੰ ਹੁਣ ਚਾਰ ਤਹਿ ਦੇ ਵਿੱਚ ਕਰਾਂਗੇ, ਪੌਂਚੇ ਕੱਟਾਂਗੇ ਆਪਾਂ। ਪੌਂਚੇ ਤੁਹਾਨੂੰ ਮੈਂ ਦੱਸਦੀ ਹਾਂ ਕਿਵੇਂ ਕੱਟੇ ਜਾਣਗੇ। ਆ ਲਓ ਜੀ, ਇਹ ਆਪਾਂ ਚਾਰ ਲਹਿ ਦੇ ਵਿੱਚ ਕਰ ਲਿਆ। ਇੱਥੇ ਨਾ ਕੱਟ ਲਗਾ ਲਿਓ ਸੈਂਟਰ 'ਚ, ਜਿਹੜੀ ਆਪਾਂ ਚਿੜੀ ਬਣਾਉਣੀ ਹੁੰਦੀ ਹੈ, ਜਿੱਥੋਂ ਆਪਾਂ ਨਾਲਾ ਪਾਉਂਦੇ ਹੁੰਦੇ ਆ ਹਨਾ, ਉਹ ਚੀਜ਼ ਬਣੂਗੀ। ਆਪਾਂ ਇਹਦਾ ਕੱਟ ਲਗਾ ਕੇ ਸੈਂਟਰ 'ਚ ਇੱਥੇ। ਆ ਲਓ ਜੀ, ਇੱਥੇ ਕੱਟ ਲਗਾ ਲਿਓ ਸੈਂਟਰ 'ਚ। ਦੋਨੇ ਪਾਸੇ ਬਣਾਉਣੀ ਹੋਈ ਦੋਨੇ ਪਾਸੇ ਬਣਾ ਲਿਓ, ਇੱਕ ਪਾਸੇ ਬਣਾਉਣੀ ਹੋਈ ਇੱਕ ਪਾਸੇ ਬਣਾ ਲਿਓ। ਇਸ ਤਰ੍ਹਾਂ ਨਾ ਇੱਥੇ ਆਪਾਂ ਕੱਟ ਪਾਈ ਦਿੰਦੇ ਹਾਂ ਸੈਂਟਰ 'ਚ ਜਿੱਥੇ ਆਪਾਂ ਕੱਟ ਲਗਾਇਆ। ਆ ਲਓ ਜੀ, ਇੱਥੇ ਛੋਟਾ ਜਿਹਾ ਕੱਟ ਲਗਾ ਲਿਓ ਤੇ ਤੁਹਾਨੂੰ ਮੈਂ ਭੰਨ ਕੇ ਵੀ ਦੱਸ ਦਿੰਦੀ ਹਾਂ ਵੀ ਨੇਫਾ ਕਿਵੇਂ ਭੰਨਿਆ ਜਾਣਾ। ਆ ਲਓ ਜੀ, ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਜਿਵੇਂ ਆਪਾਂ ਬਾਟਮ ਦੇ ਆਪਣੀ ਦੇ ਬਣਾਉਂਦੇ ਹੁੰਦੇ ਆ ਨਾ, ਇੱਥੇ ਬਾਟਮ ਦੀ ਬੈਲਟ ਦੇ ਵਿੱਚ ਇਸ ਤਰ੍ਹਾਂ ਸੀਨ ਮਾਰਨੀ ਹੈ, ਸੀਨ ਮਾਰ ਕੇ ਇਹਨੂੰ ਇਸ ਤਰ੍ਹਾਂ ਕਰ ਦੇਣਾ। ਆ ਦੇਖੋ ਜੀ, ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣਾ ਨੇਫਾ ਭੰਨ ਕੇ ਰੈਡੀ ਹੋ ਜਾਊਗਾ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਬਣੂਗਾ ਇਹ। ਠੀਕ ਹੈ, ਇਹ ਉੱਪਰਲੇ ਪਾਸੇ ਹੋ ਗਿਆ। ਹੁਣ ਤੁਸੀਂ ਇੱਥੇ ਆਪਾਂ ਪੌਂਚੇ ਉਹ ਕਰਨੇ ਆ ਤੇ ਪੌਂਚੇ ਦੀ ਮੂਹਰੀ ਤੁਸੀਂ ਵੀਰੇ ਆਪਣੇ ਕਛਹਿਰੇ ਦਾ ਨਾਪ ਜਿਹੜਾ ਹੋਊਗਾ ਤੁਹਾਡੇ ਕੋਲੇ, ਆਪਣਾ ਬਣਾਉਣਾ ਜਾਂ ਕਿਸੇ ਕਸਟਮਰ ਦਾ ਬਣਾਉਣਾ ਹਨਾ, ਕਿਸੇ ਦਾ ਵੀ ਬਣਾਉਣਾ, ਉਹਦੇ ਆਹ ਚੀਜ਼ ਦਾ ਵੀ ਨਾਪ ਲੈ ਲਿਓ ਮੂਹਰੀ ਦਾ, ਵੀ ਪੌਂਚੇ ਦੀ ਮੂਹਰੀ ਕਿੰਨੀ ਆ। ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਆਪਣੇ ਪੌਂਚੇ ਦੀ ਮੂਹਰੀ ਕਿੰਨੀ ਆ। ਇਸ ਤਰ੍ਹਾਂ ਇਹਨੂੰ ਵਿਛਾ ਲੈਣਾ। ਆਹ ਉੱਪਰਲੀ ਸਾਈਡ ਕਰਤਾ ਨਾ ਘੇਰ ਆਪਾਂ, ਜਿੱਥੇ ਆਪਾਂ ਆਹ ਬਣਾਉਣਾ ਗਾ, ਠੀਕ ਹੈ, ਨੇਫਾ ਭੰਨਣਾ ਗਾ। ਤੇ ਇੱਥੇ ਆਪਾਂ ਹੁਣ ਉਹ ਕਰਨਾ, ਜਿਹੜੇ ਆਪਣੇ ਪੌਂਚੇ ਬਣ ਕੇ ਰੈਡੀ ਹੋਣੇ ਆ। ਤੇ ਪੌਂਚਿਆਂ ਦੇ ਨੀ- ਵਾਸਤੇ ਨਾ ਇਸ ਤਰ੍ਹਾਂ ਪੱਟੀ ਕੱਟ ਲੈਣੀ ਆ, ਦੋ ਇੰਚ ਤਿੰਨ ਇੰਚ ਚੌੜੀ, ਤਿੰਨ ਕੁ ਇੰਚ ਚੌੜੀ ਬਹੁਤ ਆ। ਆ ਲਓ ਜੀ, ਆਪਣੇ ਕੋਲੇ ਤਿੰਨ ਇੰਚ ਪੱਟੀ ਹੈਗੀ ਆ, ਤਿੰਨ ਇੰਚ ਪੱਟੀ ਚੌੜੀ ਕੱਟ ਲੈਣੀ ਆ। ਪੱਟੀ ਵਾਲੇ ਪੌਂਚੇ ਆਪਾਂ ਬਣਾ ਕੇ ਰੈਡੀ ਕਰਾਂਗੇ। ਹੁਣ ਆਪਾਂ ਜਿਹੜੀ ਮੂਹਰੀ ਰੱਖਣੀ ਆ, ਇੱਥੋਂ ਆਪਾਂ ਮੂਹਰੀ ਰੱਖਣੀ ਆ, ਇੱਥੇ ਫੋਲਡਿੰਗ ਕਰਕੇ ਤਾਂ ਆਊਗੀ ਚੌਦਾਂ ਇੰਚ, ਸੋਲਾਂ ਇੰਚ ਜੀ, ਇਸ ਤਰ੍ਹਾਂ।
ਵੈਸੇ ਆਪਣੀ ਮੂਹਰੀ ਇੱਥੇ ਗਿਆਰਾਂ ਆਪਾਂ ਝੋਲੀ ਦੇ ਹਿਸਾਬ ਨਾਲ ਰੱਖ ਲੈਣੀ ਹੈ, ਜੇ ਝੋਲੀ ਵੱਧ ਘੱਟ ਹੋਵੇ ਹਨਾ, ਉਹ ਹਿਸਾਬ ਨਾਲ ਰੱਖ ਲਿਓ। ਮੈਂ ਕੇਰਾ ਨਾਪ ਲੈਣੀ ਇਹਨਾਂ ਦੀ ਝੋਲੀ ਦਾ ਕਿੰਨਾ ਗਾ, ਤੇ ਫਿਰ ਆਪਾਂ ਉਹ ਹਿਸਾਬ ਨਾਲ ਕਟਿੰਗ ਕਰਕੇ ਦੱਸ ਦਵਾਂਗੇ। ਹਾਂਜੀ, ਇੱਥੇ ਉਹਨਾਂ ਦੇ ਆਪਾਂ ਅੱਠ ਇੰਚ ਹੈਗਾ ਤੇ ਆਪਾਂ ਇੱਥੋਂ ਫੋਲਡਿੰਗ ਕੀਤਾ ਵਾ ਚਾਰ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਵੀਰੇ। ਚਾਰ ਇੰਚ ਤੇ ਮਾਰਕਿੰਗ ਕਰਕੇ ਇਸ ਤਰ੍ਹਾਂ ਇੱਥੋਂ ਬਰੀਕ ਜਿਹਾ ਕੱਟ ਲਗਾ ਲੈਣਾ, ਬਾਕੀ ਅਸੀਂ ਨਾ ਜਿਹੜਾ ਬੰਦ ਦਾ ਜੁਆਇੰਟ ਬਣਿਆ ਵਾ ਹਨਾ, ਉਵੇਂ ਹੀ ਕੱਟ ਦੇਣਾ। ਆ ਲਓ ਜੀ, ਇੱਥੋਂ ਬਰੀਕ ਜਿਹਾ ਕੱਟ ਲਗਾਇਓ, ਇੱਥੋਂ ਇੱਧਰ ਲਗਾ ਲਿਆ, ਇੱਕ ਇੱਧਰ ਲਗਾ ਲਓ, ਠੀਕ ਹੈ। ਇਹਦੇ ਨਾਲ ਤੁਹਾਨੂੰ ਜਿਹੜੀ ਮੂਹਰੀ ਆ ਉਹ ਕੱਟਣੀ ਸੌਖੀ ਹੋਊਗੀ ਇਸ ਤਰ੍ਹਾਂ। ਤੇ ਫਿਰ ਇਹਦੇ ਤੇ ਮੈਂ ਤੁਹਾਨੂੰ ਜਿਹੜਾ ਕੱਪੜਾ ਆਪਾਂ ਕੱਟਾਂਗੇ ਨਾ, ਉਹ ਵੀ ਦੱਸਦੀ ਆ ਵੀ ਕਿਸ ਤਰ੍ਹਾਂ ਲੱਗਦਾ ਹੁੰਦਾਗਾ। ਤੇ ਉਹ ਲਗਾ ਕੇ ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਮੇਨ ਪਹੁੰਚਾਂ ਦੇ ਵਿੱਚ ਹੀ ਇਹਦੇ ਫਿਨਿਸ਼ਿੰਗ ਦਾ ਹੁੰਦਾਗਾ, ਬਾਲ ਨਹੀਂ ਪੈਣ ਦੇਣਾ ਹੁੰਦਾ, ਹੋਰ ਕੋਈ ਜ਼ਿਆਦਾ ਨਹੀਂ ਉਹ ਹੁੰਦਾ। ਆ ਲਓ ਜੀ, ਇਹ ਇੱਕ ਪਹੁੰਚਾ ਕੱਟ ਦਿੱਤਾ ਆਪਾਂ, ਆ ਦੂਸਰਾ ਕੱਟ ਦਿੰਨੇ ਆ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਕਟਿੰਗ, ਦੂਸਰੇ ਪੌਂਚੇ ਦੀ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਆ ਲਓ ਜੀ, ਦੋਨਾਂ ਪੌਂਚਿਆਂ ਦੀ ਕਟਿੰਗ ਹੋ ਗਈ। ਹੁਣ ਇਹਨਾਂ ਦੇ ਉੱਪਰ ਵੀਰੇ ਮੈਂ ਤੁਹਾਨੂੰ ਕੱਪੜਾ ਲਾਉਣ ਦਾ ਤਰੀਕਾ ਦੱਸਦੀ ਆ ਕਿ ਇਸ ਤਰ੍ਹਾਂ ਕੱਪੜਾ ਲਗਾਉਣਾਗਾ। ਉੱਪਰ ਨੇਪੇ ਦਾ ਤੁਹਾਨੂੰ ਦੱਸ ਦਿੱਤਾ। ਆ ਲਓ ਜੀ, ਇਸ ਤਰ੍ਹਾਂ ਬਣ ਜੂਗਾ ਇਹ ਇਸ ਤਰ੍ਹਾਂ। ਹੁਣ ਆਪਾਂ ਇਹ ਨਾਪਣਾ ਸਭ ਤੋਂ ਪਹਿਲਾਂ ਵੀ ਆਪਣੀ ਮੂਹਰੀ ਕਿੰਨੀ ਆ, ਠੀਕ ਹੈ। ਮੂਹਰੀ ਆਪਣੀ ਹੈਗੀ ਆ ਬਾਰਾਂ ਇੰਚ। ਜਿਹੜੀ ਆਪਾਂ ਪੱਟੀ ਕੱਟੀ ਆ ਆਹ ਵਾਲੀ, ਫੋਲਡਿੰਗ ਕਰਕੇ ਬਾਰਾਂ ਇੰਚ ਚਾਹੀਦੀ ਹੈ ਜੀ, ਸਿੰਗਲ ਬਾਰਾਂ ਇੰਚ ਨਾ ਲੈ ਲਿਓ, ਠੀਕ ਹੈ। ਦੋਨਾਂ ਪਹੁੰਚਿਆਂ ਤੇ ਆਵੇ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਇੰਨੀ ਕੁ ਵੱਧ ਆ, ਇੰਨੀ ਕੁ ਵੱਧ ਕੋਈ ਨਹੀਂ ਹੈ। ਮੈਂ ਤੁਹਾਨੂੰ ਸੈਟਿੰਗ ਦੱਸਦੀ ਆ ਕਿਵੇਂ ਕਰਨੀ ਆ। ਹੁਣ ਤੁਸੀਂ ਕੀ ਕਰਨਾ, ਇੱਥੇ ਸੀਨ ਲਗਾ ਲੈਣੀ ਆ ਪਹਿਲਾਂ। ਆ ਲਓ ਜੀ, ਬਾਰਾਂ ਇੰਚ ਤੇ ਮਾਰਕਿੰਗ ਜਿਹੜੀ ਆਪਾਂ ਕੀਤੀ ਆ, ਤੁਹਾਨੂੰ ਮੈਂ ਕਰਕੇ ਦੱਸ ਦਿੰਨੀ ਆ। ਇਸ ਤਰ੍ਹਾਂ ਇਧਰੋਂ ਫੋਲਡਿੰਗ ਬੰਦ ਵਾਲੇ ਪਾਸੇ ਬੰਦ ਹੀ ਰੱਖ ਲਿਓ, ਇੱਥੋਂ ਬਾਰਾਂ ਤੇ ਇਸ ਤਰ੍ਹਾਂ ਨਾ, ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਗਾ ਲੈਣੀ ਆ। ਸੀਨ ਲਗਾ ਕੇ ਦੋਨਾਂ ਪਾਸਿਓਂ ਆਹ ਚੀਜ਼ ਲੇੜ ਦੇਣੀ ਆ, ਇਧਰਲੇ ਪਾਸਿਓਂ ਵੀ, ਠੀਕ ਹੈ ਜੀ, ਤੇ ਇਧਰਲੇ ਪਾਸਿਓਂ ਵੀ। ਇਧਰਲੇ ਪਾਸਿਓਂ ਬਰੀਕੀ ਨਾਲ ਲੇੜ ਲਿਓ, ਇਹਨੂੰ ਬਰੀਕ ਕਰਕੇ ਇਸ ਤਰ੍ਹਾਂ ਲੇੜਿਓ, ਇਧਰਲੇ ਪਾਸਿਓਂ ਇਦਾਂ ਹੀ ਲੇੜ ਦਿਓ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਹੀ ਫੱਟੀ ਬਣਾ ਲੈਣੀ ਆ। ਫੱਟੀ ਬਣਾ ਕੇ ਮੈਂ ਤੁਹਾਨੂੰ ਦੱਸਦੀ ਆ ਤੇ ਕਿਵੇਂ ਫਿੱਟ ਕੀਤੀ ਜਾਣੀ ਆ। ਹਾਂਜੀ, ਆ ਦੇਖੋ, ਆਪਾਂ ਇੱਥੇ ਹੁਣ ਵੀਰੇ ਨੇਫਾ ਭੰਨਾਂਗੇ ਹਨਾ। ਆ ਕੱਟ ਨੇਫੇ ਦਾ ਲੱਗਿਆ ਹੋਇਆ, ਇੱਕ ਪਾਸੇ ਚਿੜੀ ਬਣਾਉਣੀ ਹੋਈ ਇੱਕ ਪਾਸੇ ਬਣਾ ਲਿਓ, ਦੋਨੇ ਪਾਸੇ ਦੋਨੇ। ਹੁਣ ਜਿਹੜਾ ਇੱਕ ਪੌਂਚੇ ਦੇ ਉੱਪਰ ਮੈਂ ਪੱਟੀ ਲਗਾ ਦਿੱਤੀ, ਦੂਸਰੇ ਦੇ ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਆ। ਦੇਖੋ, ਇੱਥੇ ਪੱਟੀ ਲੱਗੀ ਵੀ ਇਸ ਤਰ੍ਹਾਂ ਲੱਗਣੀ ਹੈ ਇਹ ਵਾਲੀ ਪੱਟੀ ਇਸ ਤਰ੍ਹਾਂ, ਠੀਕ ਹੈ ਜੀ। ਇਧਰਲੇ ਪਾਸੇ ਵੀ ਆਪਾਂ ਕਛਹਿਰੇ ਦੇ ਉੱਪਰ ਉੱਥੇ ਪੱਟੀ ਆਹ ਆਹ ਵਾਲੀ ਪੱਟੀ ਇਸ ਤਰ੍ਹਾਂ ਨਾ, ਇਹਨੂੰ ਦੋਨੇ ਮੈਂ ਮਸ਼ੀਨ ਦੇ ਉੱਪਰ ਦੱਸਦੀ ਹਾਂ ਜਾ ਕੇ ਤੁਹਾਨੂੰ। ਇਸ ਤਰ੍ਹਾਂ ਸੀਨ ਲਗਾਉਣੀ ਆ, ਸੀਨ ਲਗਾ ਕੇ ਫਿਰ ਪੱਟੀ ਜਿੰਨੇ ਇੰਚ ਦੀ ਆ ਮੂਹਰੀ ਆ ਗਈ, ਇਹ ਹੈਗਾ ਆ ਬਾਰਾਂ ਕੇ ਤੇਰਾਂ ਇੰਚ ਦੀ, ਤੇ ਇਹਦੇ ਵਿੱਚ ਆਪਾਂ ਉਹ ਕਰ ਲਾਂਗੇ, ਓਡੀ ਪੱਟੀ ਕੱਟ ਲੈਣੀ ਆ, ਠੀਕ ਹੈ ਜੀ। ਆ ਮੂਹਰੀ ਨਾਪ ਲੈਣੀ ਆ, ਇਹ ਬਾਰਾਂ ਇੰਚ ਦੀ ਆ ਤੇ ਤਿੰਨ ਦੋ ਇੰਚ ਇੱਥੇ ਚੌੜੀ ਆਹ ਵਾਲੀ ਫੱਟੀ ਆ ਜਿਹੜੀ, ਚੌਵੀ ਇੰਚ ਦੀ ਊਂ ਹੋਣੀ ਚਾਹੀਦੀ ਹੈ, ਸਿੰਗਲ ਡਬਲ ਕਰਕੇ ਬਾਰਾਂ ਇੰਚ ਆ ਇਹ, ਤੇ ਪੌਣੇ ਤਿੰਨ ਵਾਂਗੂ ਆਪਣੇ ਕੋਲੇ ਆਹ ਵਾਲੀ ਫੱਟੀ ਆ। ਠੀਕ ਹੈ ਜੀ, ਹੁਣ ਆਪਾਂ ਸੀਨ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਹ ਆਪਣੇ ਕੋਲ ਜਿਹੜੀ ਪੱਟੀ ਆ ਵੀਰੇ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲੈਣਾ ਆਪਾਂ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਸੀਨ ਲਗਾ ਲੈਣੀ ਇੱਕ, ਬਸ ਸਿੰਪਲ ਸੀਨ ਹੀ ਲਗਾਉਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਵਫਾ ਬਰੀਕ ਕੀਤਾ ਹੋਇਆ ਮੇਰਾ। ਹਾਂਜੀ, ਹੁਣ ਆਪਾਂ ਇੱਕ ਪਾਸੇ ਵੀਰੇ ਸੀਨ ਲਾ ਲਈ, ਦੂਸਰੇ ਪਾਸੇ ਵੀ ਉਸੇ ਤਰ੍ਹਾਂ ਹੀ ਕੱਪੜਾ ਇਸ ਤਰ੍ਹਾਂ ਫੋਲਡਿੰਗ ਕਰਨਾ ਜੀ। ਇਸ ਤਰ੍ਹਾਂ ਫੋਲਡਿੰਗ ਕਰਕੇ ਸੀਨ ਦੇ ਉੱਪਰ ਸੀਨ ਲਗਾਉਂਦੇ ਜਾਣਾ। ਇਹ ਆਪਣੇ ਜਿਹੜੀ ਮੂਹਰੀ ਦੇ ਉੱਪਰ ਨਾ ਪੱਟੀ ਲਗਾਉਣੀ ਆਪਾਂ, ਉਹਦੇ ਰੈਡੀ ਹੋ ਜੂਗੀ। ਠੀਕ ਹੈ, ਪੱਟੀ ਜਦੋਂ ਆਪਾਂ ਨਾਲ ਨਾਲ ਪੱਟੀ ਲਗਾਉਂਦੇ ਹਾਂ ਜੀ, ਉਹਦੇ 'ਚ ਵਲ ਪੈ ਜਾਂਦਾ, ਉਹ ਤੁਸੀਂ ਦੇਖ ਹੀ ਲਿਆ। ਹੁਣ ਆਪਾਂ ਦੂਸਰੇ ਪੱਲੇ ਦੇ ਪਹੁੰਚੇ ਤੇ ਪੱਟੀ ਲਗਾਈ ਆ, ਬਿਲਕੁਲ ਵੀ ਕੋਈ ਵੀ ਵਲ ਨਹੀਂ ਪੈਂਦਾ। ਠੀਕ ਹੈ, ਇਸ ਤਰ੍ਹਾਂ ਤੁਸੀਂ ਪੱਟੀ ਪਹਿਲਾਂ ਤਿਆਰ ਕਰ ਲਿਆ ਕਰੋ, ਫੇਰ ਲਗਾਇਆ ਕਰੋ, ਫਿਰ ਪ੍ਰੋਪਰ ਜਿਹੜੀ ਪੱਟੀ ਉਹਦੇ ਮੂਹਰੀ ਦੇ ਉੱਪਰ ਲੱਗ ਕੇ ਰੈਡੀ ਹੋ ਜਾਂਦੀ ਆ। ਠੀਕ ਹੈ ਜੀ, ਆ ਲਓ ਜੀ, ਬਸ ਇਸੇ ਤਰ੍ਹਾਂ। ਹਾਂਜੀ, ਇਹ ਆਪਣੀ ਪੱਟੀ ਹੋ ਗਈ ਰੈਡੀ। ਹੁਣ ਮੈਂ ਤੁਹਾਨੂੰ ਇਹਨੂੰ ਲਾਉਣ ਦਾ ਤਰੀਕਾ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਪੱਟੀ ਨੂੰ ਇੱਥੇ ਵੀਰੇ ਕੱਟ ਲੱਗਿਆ ਹੋਇਆ, ਇੱਥੇ ਰੱਖਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ। ਤੇ ਆਹ ਜਿਹੜੀ ਆਪਣਾ ਕੱਟ ਲੱਗਿਆ ਵਾ ਕੱਪੜਾ ਗਾ, ਇਹਨੂੰ ਉੱਪਰ ਇਹਦੇ ਫੋਲਡਿੰਗ ਕਰਨਾ। ਕਿਸ ਤਰ੍ਹਾਂ ਕਰਨਾ, ਆਹ ਦੇਖੋ ਜੀ, ਇਸ ਤਰ੍ਹਾਂ ਪਹਿਲਾਂ ਨਾ ਥੋੜ੍ਹਾ ਜਿਹਾ ਇਹਨੂੰ ਦੇਖ ਲਓ, ਇਸ ਤਰ੍ਹਾਂ ਫੋਲਡਿੰਗ ਹੁੰਦਾ ਜਾਵੇ ਇਸ ਤਰ੍ਹਾਂ। ਇਹਦੇ ਜਾਂ ਨੀਚੇ ਕਰ ਦਿਓ, ਇਹਦੇ ਨੀਚੇ ਇਸ ਤਰ੍ਹਾਂ ਫੋਲਡਿੰਗ ਕਰਕੇ ਨਾ ਇਹਨੂੰ ਇਹਦੇ ਉੱਪਰ ਰੱਖ ਦਿਓ ਇਸ ਤਰ੍ਹਾਂ। ਠੀਕ ਹੈ, ਸਮਝ ਆ ਗਈ ਜੀ। ਉੱਪਰ ਪੱਟੀ ਰੱਖ ਲਓ, ਨੀਚੇ ਫੱਟੀ ਫੋਲਡਿੰਗ ਕਰਦੇ ਜਾਇਓ, ਦੇਖੋ ਤੁਹਾਡੀ ਪੂਰੀ ਫਿਨਿਸ਼ਿੰਗ ਆਊਗੀ ਬੈਕ ਸਾਈਡ ਤੇ ਵੀ ਔਰ ਫਰੰਟ ਸਾਈਡ ਤੇ ਵੀ ਇਸ ਤਰ੍ਹਾਂ। ਨਾਲੇ ਤੁਹਾਡੇ ਕੋਈ ਵੀ ਇਹਦੇ ਵਿੱਚ ਨਾ ਮੂਹਰੀ ਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ, ਪੂਰੀ ਫਿਨਿਸ਼ਿੰਗ ਦੇ ਨਾਲ ਫੱਟੀ ਲਾ ਕੇ ਰੈਡੀ ਹੋ ਜਾਊਗੀ ਇਸ ਤਰ੍ਹਾਂ ਜੀ। ਹਾਂਜੀ, ਆਪਾਂ ਉਸੇ ਤਰ੍ਹਾਂ ਸੀਨ ਲਾਉਂਦੇ ਹੋਏ ਵੀਰੇ ਇੱਥੇ ਆ ਗਏ ਨੋਕ ਤੇ, ਜਿੱਥੋਂ ਆਪਾਂ ਸ਼ੁਰੂ ਕੀਤੀ ਸੀ, ਇਹਨੂੰ ਘੁਮਾ ਕੇ ਥੋੜ੍ਹੀ ਜਿਹੀ ਸੀਨ ਇੱਥੇ ਪੱਕੀ ਕਰ ਦੇਣੀ ਹੁੰਦੀ ਹੈ ਬਸ ਜੀ। ਹੁਣ ਮੈਂ ਤੁਹਾਨੂੰ ਸੀਨ ਦਿਖਾਉਣੀ ਆ ਲੱਗੀ ਵੀ, ਤੇ ਅੱਗੇ ਸੀਨ ਫੇਰ ਆਪਾਂ ਦੂਸਰੀ ਲਗਾਉਣੀ ਆ ਉੱਪਰ ਦੀ। ਹਾਂਜੀ, ਹੁਣ ਆਹ ਸੀਨ ਲੱਗੀ ਆ ਦੇਖੋ ਜੀ ਘੇਰ ਤੇ, ਤੇ ਆਹ ਸੀਨ ਵਿੱਚ ਆ, ਇੱਥੇ ਸੀਨ ਲੱਗਣੀ ਆ ਹੁਣ ਆਪਣੀ। ਠੀਕ ਹੈ ਜੀ, ਇਸ ਤਰ੍ਹਾਂ।
ਸਮਝ ਆ ਗਈ ਨਾ? ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਇਹਦਾ ਪੌਂਚਾ ਬਣ ਕੇ ਰੈਡੀ ਹੋ ਜਾਊਗਾ। ਉਸ ਤਰ੍ਹਾਂ ਪੌਂਚੇ ਦੇ ਵਿੱਚ ਨਾ ਵਲ ਆ ਜਾਂਦਾ ਹੁੰਦਾ, ਇਸ ਤਰ੍ਹਾਂ ਪੌਂਚੇ ਦੇ ਵਿੱਚ ਕੋਈ ਵੀ ਵਲ ਨਹੀਂ ਆਊਗਾ। ਇਸ ਤਰ੍ਹਾਂ ਹੁਣ ਤੁਸੀਂ ਆਹ ਨੋਕ ਨੋਕ ਤੇ ਸੀਨ ਲਾਉਂਗੇ। ਆ ਲਓ ਜੀ, ਇਸ ਤਰ੍ਹਾਂ ਰੱਖ ਲੈਣਾ। ਹਾਂਜੀ, ਇਸ ਤਰ੍ਹਾਂ ਸੀਨ ਲਾ ਦੇਣਾ ਬਸ ਜੀ। ਆ ਦੇਖੋ, ਕੋਈ ਵੀ ਝੋਲ ਨਹੀਂ ਆਉਂਦੀ, ਕੋਈ ਵੀ ਵਲ ਨਹੀਂ ਆਉਂਦਾ। ਉਸ ਤਰ੍ਹਾਂ ਨਾ ਉਹਦੇ ਵਿੱਚ ਵਲ ਆ ਜਾਂਦਾ। ਆ ਦੇਖੋ, ਇਹਦੀ ਸਿੱਧਾ ਸਾਈਡ ਵੀ ਦੇਖੋ, ਠੀਕ ਹੈ ਜੀ। ਔਰ ਕੱਢ ਕੇ ਕੱਪੜਾ ਨੀਚੋਂ ਮੈਂ ਤੁਹਾਨੂੰ ਦਿਖਾਉਣੀ ਆ ਮਸ਼ੀਨ 'ਚੋਂ, ਬਸ ਆਪਾਂ ਸੀਨ ਲਗਾ ਦੇ। ਹਾਂਜੀ, ਆਪਾਂ ਦੂਸਰੀ ਸੀਨ ਵੀ ਲਗਾ ਕੇ ਇੱਥੇ ਰੈਡੀ ਕਰ ਦਿੱਤੀ ਘੇਰ ਤੇ। ਆ ਲਓ ਜੀ, ਇਸ ਤਰ੍ਹਾਂ ਪੌਂਚਾ ਇਹਨਾਂ ਦਾ ਬਣ ਕੇ ਰੈਡੀ ਹੋਇਆ। ਆ ਲਓ ਜੀ, ਠੀਕ ਹੈ ਜੀ। ਹੁਣ ਆ ਜਾਓ ਇਹਨਾਂ ਦੇ ਨੇਫੇ ਤੇ। ਨੇਫੇ ਦੀ ਸੀਨ ਆ ਜਿਹੜੀ ਤੁਸੀਂ ਆਹ ਬਣਾਉਣਾ ਗਾ, ਆਮ ਹੀ ਜਿਵੇਂ ਆਪਾਂ ਬਾਟਮ ਦੀ ਬੈਲਟ ਦੇ ਉੱਪਰ, ਸਲਵਾਰ ਦੀ ਬੈਲਟ ਦੇ ਉੱਪਰ ਨੇਫਾ ਭੰਨਦੇ ਹੁੰਦੇ ਆ ਹਨਾ, ਉਸੇ ਤਰ੍ਹਾਂ ਭੰਨਿਆ ਜਾਣਾ। ਆ ਲਓ ਜੀ, ਹਾਂਜੀ, ਇਸੇ ਤਰ੍ਹਾਂ ਬਸ ਨੇਫਾ ਆਪਾਂ ਭੰਨ ਦੇਣਾ ਤੇ ਆਪਣਾ ਕਛਹਿਰਾ ਬਣ ਕੇ ਹੋ ਜਾਣਾ ਰੈਡੀ। ਆ ਲਓ ਜੀ। ਹਾਂਜੀ, ਬਸ ਹੁਣ ਉਹਨੂੰ ਆਪਾਂ ਨੇਫਾ ਭੰਨ ਦੇਣਾ ਇਸ ਤਰ੍ਹਾਂ ਜੀ। ਆ ਲਓ, ਸੀਨ ਲਗਾ ਲਈਏ ਸਾਰੀ, ਫਿਰ ਤੁਹਾਨੂੰ ਮਿਲਦੇ ਸਾਰਾ ਕਛਹਿਰਾ ਦਿਖਾਉਂਦੇ ਆਪਾਂ ਤੁਹਾਨੂੰ, ਠੀਕ ਹੈ ਜੀ। ਹਾਂਜੀ, ਆ ਲਓ ਜੀ, ਆਪਣਾ ਕਛਹਿਰਾ ਬਣ ਕੇ ਹੋ ਗਿਆ ਰੈਡੀ। ਨੇਫਾ ਭੰਨਿਆ ਗਿਆ ਇਹਨਾਂ ਦੇ ਪੌਂਚੇ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਜੀ, ਤੇ ਆਪਣੇ ਇੱਥੇ ਨੇਫਾ ਬੰਨ ਕੇ ਇਸ ਤਰ੍ਹਾਂ ਆਪਾਂ ਜਿਹੜੇ ਐਕਸਟਰਾ ਧਾਗੇ ਵਗੈਰਾ ਹੋਏ ਉਹ ਕੱਟ ਦਿਓ ਤੁਸੀਂ, ਠੀਕ ਹੈ ਜੀ। ਜੇ ਤੁਸੀਂ ਇਸ ਤੋਂ ਬਾਅਦ ਲੰਬਾਈ ਰੱਖਣਾ ਚਾਹੁੰਦੇ ਹੋ ਤੁਸੀਂ, ਜਿਵੇਂ ਆਪਾਂ ਜਿਹੜੀ ਲੰਬਾਈ ਘਟਾਈ ਸੀ ਆਪਾਂ ਬੱਚੇ ਦਾ ਕਰਕੇ ਘਟਾਈ ਸੀਗੀ ਜੀ, ਨੀਚੇ ਨੂੰ ਲੰਬਾ ਘੱਟ ਕੀਤਾ। ਜੇ ਤੁਸੀਂ ਇਦੋਂ ਲੰਬਾ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਤੁਹਾਡੇ ਕਛਹਿਰੇ ਦਾ ਨਾਪ ਹੋਊਗਾ ਉਸ ਹਿਸਾਬ ਨਾਲ ਲੰਬਾਈ ਘਟਾ ਵਧਾ ਸਕਦੇ ਆ। ਇਸ ਤਰ੍ਹਾਂ ਕਛਹਿਰਾ ਬਣ ਕੇ ਆਪਣਾ ਹੋ ਗਿਆ ਰੈਡੀ। ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।